ਬਾਈਕ ਦੇ ਉੱਤੋਂ ਡਿੱਗਦੇ ਡਿੱਗਦੇ ਬਚੇ ਨੇ। ਤੁਸੀਂ ਇਹ ਵੀ ਦੇਖੋ ਤਸਵੀਰਾਂ ਨੇ ਜਿਹੜੀਆਂ, ਇਹ ਲੁਧਿਆਣੇ ਦੀਆਂ ਤਸਵੀਰਾਂ ਦਿਖਾ ਰਹੇ ਆ ਤੁਹਾਨੂੰ ਅਸੀਂ ਵੀ ਕਿੱਦਾਂ ਲੁਧਿਆਣੇ ਦੇ ਵਿੱਚ ਮਾੜਾ ਜਿਹਾ ਮੀਂਹ ਪੈਣ ਨਾਲ ਵੀ, ਕੁਝ ਘੰਟੇ ਮੀਂਹ ਵੀ ਪੈ ਜਾਵੇ ਫਿਰ ਤਾਂ ਪੂਰਾ ਲੁਧਿਆਣਾ ਜਲਥਲ ਹੋ ਜਾਂਦਾ ਹੈ। ਬਜ਼ੁਰਗਾਂ ਦੀ ਇੱਕ ਜਿਹੜੀ ਆ ਸਕੂਟੀ ਖੜ ਗਈ ਹੈ ਇੱਥੇ ਰਾਹ ਦੇ ਵਿੱਚ, ਤਾਂ ਬਹੁਤ ਪਰੇਸ਼ਾਨੀ ਜਿਹੜੀ ਆਮ ਲੋਕਾਂ ਨੂੰ ਆ ਰਹੀ ਹੈ।
ਸਮਾਰਟ ਸਿਟੀ ਕਹਿੰਦੇ ਆ ਲੁਧਿਆਣਾ, ਪਰ ਸਮਾਰਟ ਸਿਟੀ ਤੁਹਾਨੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਸਮਾਰਟ ਸਿਟੀ ਹੈ ਨਹੀਂਗਾ।
ਲੁਧਿਆਣਾ ਲੱਗਦਾ ਸਮਾਰਟ ਸਿਟੀ ਲੁਧਿਆਣਾ ਬਣਿਆ ਹੋਇਆ ਵਾ?
ਹਾਂ ਜੀ, ਇਹ ਮਸ਼ਾਨ ਘਾਟ ਬਣਿਆ, ਮਸ਼ਾਨ ਕਿਹੜੀ ਹੁਣ ਬਣਿਆ ਮਸ਼ਾਨ ਘਾਟ ਕਹੋ।
ਹਾਂ, ਪੰਜਾਬ ਕਿਉਂ ਐਦਾਂ ਕਦੋਂ?
ਹੋਰ ਉਹ ਪਾਣੀ ਕਿਸੇ ਪਾਸੇ ਸੁਣਾਈ ਹੈ ਨਹੀਂ ਗੀ, ਚਾਰ ਚੁਫੇਰੇ ਸੜਕਾਂ ਭਰੀਆਂ ਪਈਆਂ ਨੇ।
ਸਕੂਲ ਜਾਣਾ ਹੁੰਦਾ ਰੋਜ਼ ਔਰ ਇੰਨੀ ਬੁਰੀ ਹਾਲਤ ਹੈ, ਇੰਨੀ ਬੁਰੀ ਹਾਲਤ ਹੈ ਕਿ ਮਤਲਬ ਮੈਂ ਇੱਥੋਂ ਲੰਘਣਾ ਬੱਚਿਆਂ ਨੂੰ, ਉਸ ਦਿਨ ਇੱਥੇ ਇੱਕ ਬੱਚਾ ਗਿਰ ਗਿਆ ਵਿੱਚ ਇਹਦੇ, ਇਹ ਨਾਲੇ 'ਚ ਬੱਚਾ ਗਿਰ ਗਿਆ ਸੀ, ਮਸਾਂ ਬਚਿਆ, ਸਾਰਿਆਂ ਨੇ ਕੱਢਿਆ ਉਹਨੂੰ ਵਿਚਾਰੇ ਨੂੰ।
ਹਾਂ, ਵਹੀਕਲ ਨੇ ਜਿਹੜੇ ਉਹਨਾਂ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਅੱਜ ਲੁਧਿਆਣਾ ਦੇ ਵਿੱਚ ਦੁਬਾਰਾ ਤੋਂ ਬਾਰਿਸ਼ ਹੋਈ ਹੈ ਤੇ ਅਕਸਰ ਹੀ ਜਦੋਂ ਵੀ ਕਦੇ ਥੋੜੀ ਜਿਹੀ ਵੀ ਬਾਰਿਸ਼ ਹੁੰਦੀ ਹੈ ਤਾਂ ਲੁਧਿਆਣਾ ਡੁੱਬਣ ਦੀ ਕਗਾਰ ਤੇ ਆ ਜਾਂਦਾ ਹੈ। ਤੇ ਅੱਜ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ, ਇਹ ਉਹੀ ਜਗ੍ਹਾ ਹੈ, ਇਹ ਬਦਲਾਅ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੱਥੇ ਬੀਤੇ ਦਿਨੀ ਜਦੋਂ ਗੱਡੀਆਂ ਇੱਥੋਂ ਨਿਕਲੀਆਂ ਸੀਗੀਆਂ ਪਾਣੀ ਦੇ ਵਿੱਚ ਦੀ, ਤਾਂ ਬਹੁਤ ਸਾਰੀਆਂ ਸੈਂਕੜੇ ਦੀ ਤਾਦਾਦ ਦੇ ਵਿੱਚ ਨੰਬਰ ਪਲੇਟਾਂ ਜਿਹੜੀਆਂ ਇੱਥੋਂ ਪਾਣੀ ਦੇ ਵਿੱਚੋਂ ਕੱਢੀਆਂ ਗਈਆਂ ਸੀ। ਤਾਂ ਜਿੰਨੀਆਂ ਵੀ ਗੱਡੀਆਂ ਇੱਥੋਂ ਪਾਣੀ ਦੇ ਵਿੱਚੋਂ ਨਿਕਲੀਆਂ ਸੀਗੀਆਂ, ਕਈ ਗੱਡੀਆਂ ਦੀਆਂ ਨੰਬਰ ਪਲੇਟਾਂ ਜਿਹੜੀਆਂ ਸੀਗੀਆਂ ਉਹ ਇੱਥੇ ਡੁੱਬ ਗਈਆਂ ਸੀ। ਤੇ ਲੋਕ ਜਿਹੜੇ ਇੱਥੋਂ ਲੰਘਦੇ ਨੇ, ਰਾਹਗੀਰ ਨੇ, ਉਹ ਵੀ ਦੇਖ ਸਕਦੇ ਹਾਂ ਅਸੀਂ ਵੀ ਕਿਸ ਤਰੀਕੇ ਨਾਲ ਆਪਣੇ ਵਹੀਕਲ ਨੇ ਜਿਹੜੇ ਉਹਨਾਂ ਨੂੰ ਸਟਾਰਟ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤਾਂ ਇਹ ਲੋਕਾਂ ਦੇ ਨਾਲ ਅਸੀਂ ਗੱਲਬਾਤ ਵੀ ਕਰਾਂਗੇ ਇਸ ਮੁੱਦੇ ਦੇ ਬਾਰੇ ਕਿ ਲੁਧਿਆਣਾ ਦੇ ਵਿੱਚ ਜਦੋਂ ਵੀ ਕਦੇ ਵਿਕਾਸ ਦੀ ਗੱਲ ਆਉਂਦੀ ਹੈ ਤਾਂ ਵਿਕਾਸ ਕਿਹਾ ਜਾਂਦਾ ਹੈ ਲੁਧਿਆਣੇ ਸਭ ਤੋਂ ਵੱਧ ਹੋਇਆ ਹੈ, ਲੇਕਿਨ ਲੁਧਿਆਣੇ ਦੇ ਵਿੱਚ ਵਿਕਾਸ ਹੋਣ ਦੇ ਬਾਅਦ ਵੀ ਇਹ ਤਸਵੀਰਾਂ ਲਗਾਤਾਰ ਐਦਾਂ ਹੀ ਦੇਖਣ ਨੂੰ ਮਿਲਦੀਆਂ ਨੇ ਕਿ ਮਾੜਾ ਜਿਹਾ ਵੀ ਮੀਂਹ ਜਦੋਂ ਪੈਂਦਾ ਹੈ ਤਾਂ ਇਹ ਅਕਸਰ ਜਲਥਲ ਹੋ ਜਾਂਦਾ ਹੈ ਲੁਧਿਆਣਾ। ਹੁਣ ਤਾਂ ਮੀਂਹ ਵੀ ਜੇ ਗੱਲ ਕਰੀਏ ਤਾਂ ਦੋ ਘੰਟੇ ਮਸਾਂ ਮੀਂਹ ਪਿਆ ਹੋਵੇਗਾ ਤੇ ਲੁਧਿਆਣੇ ਦੇ ਵਿੱਚ ਇਹ ਹਾਲ ਹੋ ਗਿਆ ਇਸ ਵੇਲੇ ਕਿ ਲੋਕ ਨੇ ਜਿਹੜੇ ਡਿੱਗਦੇ ਫਿਰਦੇ ਨੇ। ਬਾਈ, ਕੀ ਲੱਗਦਾ ਬਦਲਾਅ ਹੋਇਆ ਪੰਜਾਬ 'ਚ?
ਕੁਛ ਨਹੀਂ ਬਦਲਾਅ ਹੋਇਆ ਜੀ, ਜਮੇ ਨਹੀਂ।
ਜਮਾ ਹੀ ਨਹੀਂ।
ਬਦਲਾਵ ਇੰਨਾ ਇੰਨਾ ਆ ਬਦਲਾਵ ਹੀ ਹੈ ਇਹ ਸਾਰਾ ਕੁਝ, ਤੁਸੀਂ ਦੇਖ ਸਕਦੇ ਹੋ ਅੱਗੇ।
ਨਹੀਂ, ਇਹ ਹਮੇਸ਼ਾ ਹੀ ਇੱਥੇ ਪਾਣੀ ਖੜਦਾ ਵਾ ਹਮੇਸ਼ਾ।
ਜੀ ਭਾਜੀ, ਹਮੇਸ਼ਾ ਹਮੇਸ਼ਾ ਦਾ ਇਹ, ਅਸੀਂ ਤਾਂ ਕਾਲਜ ਜਾਂਦੇ, ਸਾਡਾ ਤਾਂ ਊਂ ਬੇੜਾ ਗਰਕ ਹੋ ਜਾਂਦਾ।
ਨਹੀਂ ਤਾਂ ਸਾਡਾ
ਹੁਣ ਪੂਰੇ ਲੁਧਿਆਣੇ 'ਚ ਹੀ ਪਾਣੀ ਖੜਾ ਹੋਇਆ।
ਸਾਡੇ ਮਹੱਲੇ ਦਾ ਜਿਵੇਂ ਆਪਾਂ ਗਿਆਸਪੁਰੇ ਦਾ ਮੰਨ ਲਈਏ, ਉਹ ਤਾਂ ਪੂਰਾ ਖੰਨ ਕੇ ਰੱਖਤਾ ਇਹਨਾਂ ਨੇ ਤੇ ਬਣਵਾਇਆ ਵੀ ਨਹੀਂ ਹਲੇ ਤੱਕ।
ਇਹੋ ਜਿਹੇ ਇਲਾਕਿਆਂ ਦੇ ਵਿੱਚ ਪਤਾ ਨਹੀਂ ਸੀਗਾ ਪਾਣੀ ਖੜਦਾ ਹੀ ਆ।
ਹੁਣ ਪਤਾ ਤਾਂ ਸੀਗਾ, ਉਦਾਂ ਤਾਂ ਅਸੀਂ ਗੱਡੀਆਂ ਨਾਲ ਆਉਂਦੇ ਹਾਂ, ਅੱਜ ਬਾਈਕ ਨਾਲ ਆ ਕੇ ਤਾਂ ਸਾਨੂੰ ਪਤਾ ਲੱਗ ਰਿਹਾ। ਆਹ ਦੇਖੋ ਤੁਹਾਡੇ ਸਾਹਮਣੇ, ਮੈਂ ਵੀਰੇ ਦੀ ਮਦਦ ਕਰਨ ਲਈ ਰੁਕ ਗਿਆ ਤੇ ਮੈਂ ਵੀ ਵਿੱਚ ਹੀ ਬਹਿ ਗਿਆ ਉਹਨਾਂ ਦੇ।
ਸੋ ਇਹ ਦੇਖ ਲਓ ਤਸਵੀਰਾਂ ਵੀ ਕਿੱਦਾਂ ਨੇ ਕਿ ਜਿੰਨੀਆਂ ਵੀ ਇੱਥੋਂ ਗੱਡੀਆਂ ਲੰਘ ਰਹੀਆਂ ਨੇ ਜਾਂ ਕੋਈ ਲੋਕ ਲੰਘ ਰਹੇ ਨੇ, ਜਾਂ ਤਾਂ ਉਹ ਪਾਣੀ ਦੇ ਵਿੱਚ ਤੋਂ ਲੰਘਦੇ ਡਿੱਗ ਰਹੇ ਨੇ ਜਾਂ ਉਹਨਾਂ ਦੇ ਬਾਈਕ ਨੇ ਜਿਹੜੇ ਉਹ ਬੰਦ ਹੋ ਰਹੇ ਨੇ। ਤਾਂ ਬਹੁਤ ਸਾਰੀਆਂ ਪਰੇਸ਼ਾਨੀਆਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ। ਤੇ ਲੁਧਿਆਣੇ ਦੇ ਇਹ ਖਾਸ ਤਸਵੀਰਾਂ ਨੇ ਕਿ ਲੁਧਿਆਣਾ ਜਲਥਲ ਕਿਸ ਤਰੀਕੇ ਦੇ ਨਾਲ ਹੋ ਜਾਂਦਾ ਹੈ ਜਦੋਂ ਵੀ ਕਦੇ ਥੋੜਾ ਬਹੁਤ ਪਾਣੀ ਹੈ ਜਿਹੜਾ ਅ, ਮੀਂਹ ਹੈ ਜਿਹੜਾ ਪੈਂਦਾ ਹੈ ਔਰ ਕਈ ਕਈ ਫੁੱਟ ਪਾਣੀ ਜਿਹੜਾ ਖੜਨਾ ਸ਼ੁਰੂ ਹੋ ਜਾਂਦਾ ਹੈ ਅੰਡਰਪਾਸ ਦੇ ਵਿੱਚ। ਹਾਲਾਂਕਿ ਅੱਜ ਇਹ ਅੰਡਰਪਾਸ ਦੇ ਵਿੱਚ ਪਾਣੀ ਹੈ ਜਿਹੜਾ ਬਹੁਤ ਘੱਟ ਹੈ ਇਸ ਵੇਲੇ, ਲੇਕਿਨ ਬੀਤੇ ਦਿਨ ਜਦੋਂ ਇੱਥੇ ਮੀਂਹ ਪੈ ਕੇ ਹਟਿਆ ਤਾਂ ਉਸ ਵੇਲੇ ਕਾਫੀ ਪਾਣੀ ਸੀ। ਸੋ ਹੋਰ ਵੀ ਰਾਹਗੀਰ ਨੇ ਜਿਨ੍ਹਾਂ ਦੀਆਂ ਗੱਡੀਆਂ ਇੱਥੇ ਬੰਦ ਹੋਈਆਂ ਨੇ ਜਾਂ ਆਟੋ ਚਾਲਕ ਨੇ, ਗੱਲਬਾਤ ਕਰਦੇ ਆ। ਬਾਈ ਜੀ, ਇੱਥੇ ਲਗਾਤਾਰ ਪਰੇਸ਼ਾਨੀ ਆਉਂਦੀ ਪਈ ਆ, ਹਮੇਸ਼ਾ ਇੱਥੋਂ ਨਿਕਲਦੇ ਤੁਸੀਂ?
ਹਾਂਜੀ ਭਾਜੀ, ਇੱਥੋਂ ਹੀ ਨਿਕਲਦੇ ਆਂ ਜੀ ਜਦ।
ਅੱਛਾ, ਇਹ ਅ, ਬਾਰਿਸ਼ ਦੇ ਨਾਲ ਹਮੇਸ਼ਾ ਲੁਧਿਆਣਾ ਭਰ ਕਿਉਂ ਜਾਂਦਾ, ਪਾਣੀ ਪਾਣੀ ਕਿਉਂ ਹੋ ਜਾਂਦਾ?
ਭਾਈ ਇੱਥੇ ਦਾ ਸਿਸਟਮ ਨਾ ਸਹੀ ਨਹੀਂ ਹੈਗਾ।
ਹੂੰ
ਇੱਥੇ ਦਾ ਜਿਹੜਾ ਜਾਣੀ ਕਿ ਜਿਹੜਾ ਕਚਰਾ ਵਾ, ਜਿਹੜਾ ਕੁਛ ਵੀ ਫਸ ਜਾਂਦਾ ਵਾ, ਕੋਈ ਨਗਰ ਨਿਗਮ ਦਾ ਬੰਦਾ ਨਹੀਂ ਆਉਂਦਾ, ਠੀਕ ਹੈ ਨਾ। ਬਾਰਿਸ਼ ਕਰਕੇ ਬਹੁਤ ਪਾਣੀ ਖੜਦਾ ਵਾ ਇੱਥੇ। ਇੱਥੇ ਯਾਨੀ ਕਿ ਸੱਤਰ ਸਾਲ ਹੋ ਗਏ ਸਾਨੂੰ, ਪੱਚੀ ਤੀਹ ਸਾਲ ਮੈਨੂੰ ਹੋ ਗਏ ਇੱਥੇ ਰਹਿੰਦੇ ਹੋਏ, ਤੇ ਅੱਜ ਤੱਕ ਆਪਾਂ ਇਹ ਨਹੀਂ ਦੇਖਿਆ ਕਿ ਹਾਂ ਵੀ ਕੋਈ ਨਿਕਾਸ ਹੋਇਆ। ਸਮਾਰਟ ਸਿਟੀ ਕਹਿੰਦੇ ਆ ਲੁਧਿਆਣਾ, ਪਰ ਸਮਾਰਟ ਸਿਟੀ ਤੁਹਾਨੂੰ ਦੇਖ ਲਓ ਤੁਹਾਡੇ ਸਾਹਮਣੇ ਹੀ ਆ, ਸਮਾਰਟ ਸਿਟੀ ਹੈ ਨਹੀਂਗਾ। ਪਿਛਲੇ ਹਫਤੇ ਵੀ ਮੀਂਹ ਪਿਆ ਸੀਗਾ ਇੱਥੇ, ਘੱਟੋ ਘੱਟ ਨਹੀਂ ਮੈਂ ਕਹਿੰਦਾ ਤਦਾਰ ਦੇ ਨਾਲ ਕਿੰਨੀਆਂ ਨੰਬਰ ਪਲੇਟਾਂ ਡਿੱਗੀਆਂ ਲੋਕਾਂ ਦੇ, ਕਿੰਨਾ ਨੁਕਸਾਨ ਹੁੰਦਾ ਗੱਡੀਆਂ ਦਾ।
ਕਿੰਨੇ ਕੁ ਨੰਬਰ ਪਲੇਟਾਂ ਹੋਣਗੀਆਂ ਜਿਹੜੇ ਡਿੱਗੀਆਂ ਸੀ ਪ- ਅ, ਤਿੰਨ ਚਾਰ ਦਿਨ ਪਹਿਲਾਂ?
ਭਾਈ ਘੱਟੋ ਘੱਟ ਨਹੀਂ ਜਦੋਂ ਆਪਾਂ ਇੱਕ ਡੇਢ ਵਜੇ ਦਾ ਟਾਈਮ ਲੈ ਲਓ ਤਾਂ ਘੱਟੋ ਘੱਟ ਨਹੀਂ ਮੈਂ ਕਹਿੰਦਾ ਤਿੰਨ ਤਿੰਨ ਸੌ ਪਲੱਸ ਹੀ ਸੀਗੀ ਜੀ ਉਹਨੂੰ।
ਤੇ ਉਹ ਚੱਕਦੇ ਸੀ ਜਿਹੜੇ ਲੋਕ ਇੱਥੋਂ ਅ, ਨੰਬਰ ਪਲੇਟਾਂ, ਉਹ ਪੈਸੇ ਵੀ ਮੰਗਦੇ ਸੀ ਮੇਰੇ ਖਿਆਲ ਨਾਲ ਕਿ ਨਹੀਂ?
ਸਰ ਜਿਹੜੇ ਨੰਬਰ ਪਲੇਟਾਂ ਜਿਹੜੇ ਪਰਦੇਸੀ ਭਈਏ ਨੇ ਉਹ ਕਢਵਾਉਂਦੇ ਨੇ, ਕਢਵਾ ਕੇ ਕੋਈ ਕਿਸੇ ਦੀ ਗੱਡੀ ਬੰਦ ਹੋ ਗਈ ਤੇ ਉਹਨੂੰ ਗੱਡੀ ਨੂੰ ਧੱਕਾ ਲਾਉਂਦੇ ਨੇ, ਜੋ ਸੌ ਪੰਜਾਹ ਬਣਦਾ ਵਾ ਉਹ ਲੈ ਲੈਂਦੇ ਆ ਜੀ ਉਹਨਾਂ ਤੋਂ।
ਇਹਦਾ ਕਹਿੰਦੇ ਹਜ਼ਾਰ ਹਜ਼ਾਰ ਰੁਪਈਆ ਵੀ ਲਿਆ ਉਸ ਵੇਲੇ।
ਹਾਂਜੀ ਲਿਆ ਜੀ, ਬਾਰਿਸ਼ ਦਾ ਭਈਆਂ ਨੂੰ ਤਾਂ ਮੌਜ ਹੈ ਜੀ ਸੌ ਦੀ, ਆਪਣੇ ਪੰਜਾਬੀ ਬੰਦੇ ਫਸੇ ਹੁੰਦੇ ਆ ਜੀ।
ਇੱਕ ਮਿੰਟ ਆ ਗਿਆ। ਹਾਂਜੀ, ਕੀ ਕਹਿ ਰਹੇ ਹੋ?
ਮੈਂ ਕਿਹਾ ਇੱਥੇ ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ ਹਾਲ ਹੈ ਰੋਜ਼।
ਇਹ ਅੰਡਰਪਾਸ ਦਾ ਕਿ ਪੂਰੇ ਲੁਧਿਆਣੇ ਦਾ?
ਇਹ ਇਹ ਇੱਥੇ ਅੰਡਰਪਾਸ ਦਾ ਬਹੁਤ ਜ਼ਿਆਦਾ, ਸਕੂਲ ਜਾਣਾ ਹੁੰਦਾ ਰੋਜ਼ ਔਰ ਇੰਨੀ ਬੁਰੀ ਹਾਲਤ ਹੈ, ਇੰਨੀ ਬੁਰੀ ਹਾਲਤ ਹੈ ਕਿ ਮਤਲਬ ਨਾ ਇੱਥੋਂ ਲੰਘਣਾ ਬੱਚਿਆਂ ਨੂੰ, ਉਸ ਦਿਨ ਇੱਥੇ ਇੱਕ ਬੱਚਾ ਗਿਰ ਗਿਆ ਵਿੱਚ ਇਹਦੇ, ਇਹ ਨਾਲੇ 'ਚ ਬੱਚਾ ਗਿਰ ਗਿਆ ਸੀ, ਮਸਾਂ ਬਚਿਆ, ਸਾਰਿਆਂ ਨੇ ਕੱਢਿਆ ਉਹਨੂੰ ਵਿਚਾਰੇ ਨੂੰ।
ਹਾਂ,
ਮਤਲਬ ਬਹੁਤ ਬੁਰਾ ਹਾਲ ਹੈ।
ਆਮ ਲੋਕ ਬਹੁਤ ਪਰੇਸ਼ਾਨ ਨੇ। ਆਮ ਲੋਕਾਂ ਦਾ ਕਹਿਣਾ ਹੈ ਕਿ ਇੱਥੇ ਹਮੇਸ਼ਾ ਮੁਸ਼ਕਲ ਆਉਂਦੀ ਹੈ। ਤਾਂ ਦੇਖੋ ਕਿ ਹੁਣ ਲੰਬਾ ਇੱਥੇ ਜਾਮ ਲੱਗ ਚੁੱਕਿਆ, ਕਿਉਂਕਿ ਇੱਥੇ ਅੱਗੇ ਪਾਣੀ ਖੜਾ ਹੋਇਆ ਹੈ ਔਰ ਪਾਣੀ ਖੜਨ ਦੇ ਕਾਰਨ ਇੱਥੋਂ ਲੋਕ ਨੇ ਜਿਹੜੇ ਬਹੁਤ ਸਲੋ ਹੋ ਜਾਂਦੇ ਨੇ। ਉਹ ਦੂਸਰੇ ਪਾਸੇ ਤੁਹਾਨੂੰ ਦਿਖਾਉਂਦੇ ਆ ਤਸਵੀਰਾਂ।
ਇੱਕ ਵਜੇ ਤੋਂ ਲੈ ਕੇ ਆ ਤਿੰਨ ਵਜੇ ਤੱਕ ਜਾਮ ਦੇਖੋ ਕਿੰਨਾ ਲੰਬਾ ਹੋ ਜਾਣਾ ਜੀ। ਜਾਮ ਦੀ ਸਮੱਸਿਆ ਵੀ ਹੈ, ਕਿਸੇ ਨੇ ਛੇਤੀ ਜਾਣਾ, ਬੱਚਿਆਂ ਬੱਚੇ ਲੇਟ ਹੋ ਜਾਂਦੇ ਨੇ, ਉਹਨਾਂ ਦੇ ਪੇਰੈਂਟਸ ਸਾਨੂੰ ਬੋਲਦੇ ਨੇ ਕਿ ਹਾਂ ਵੀ ਇੰਨਾ ਟਾਈਮ ਕਿਉਂ ਲੱਗਦਾ। ਤੇ ਅਸੀਂ ਇਹੀ ਦੱਸਦੇ ਹਾਂ ਕਿ ਜੀ ਆਹ ਰਸਤੇ ਦੇ ਵਿੱਚ ਦੇਖੋ ਕਿੰਨਾ ਪਾਣੀ ਖੜਾ ਹੁੰਦਾ ਤੇ ਅਸੀਂ ਪਾਣੀ ਦੇ ਵਿੱਚ ਗੱਡੀਆਂ ਆਪਣੀਆਂ ਸੇਵ ਕਰਕੇ ਜਾਂਦੇ ਹਾਂ। ਬੱਚੇ ਵੀ ਸੇਫ ਨਹੀਂ ਹੈਗੇ ਜੀ ਇਸ। ਨਾਲੇ ਆਹ ਦੇਖੋ ਤੁਸੀਂ ਰੋਡ ਪੂਰਾ ਟੁੱਟ, ਰੋਡ ਮੈਂ ਕਹਿੰਦਾ ਰੋਡ ਦਾ ਹਾਲਤ ਦੇਖ ਲਓ, ਹਾਲਤ ਦੇਖ ਕੇ ਹੀ ਬੰਦਾ ਦੱਸਦਾ। ਜਿੰਨੇ ਵੀ ਆ ਜਾ ਰਹੇ ਨੇ ਲੋਕ, ਸਾਰੇ ਲੋਕ ਦੱਸਦੇ ਨੇ, ਆਪਣੇ ਮੂੰਹੋਂ ਦੱਸਦੇ ਨੇ, ਭਾਜੀ ਸਾਡਾ ਅੱਜ ਇਹ ਟੁੱਟ ਗਈ, ਅੱਜ ਇਹ ਨੁਕਸਾਨ ਹੋ ਗਈ, ਉਹ ਨੁਕਸਾਨ ਹੋ ਗਿਆ। ਅਸੀਂ ਲੋਕਾਂ ਦਾ ਦੇਖਦੇ ਹਾਂ। ਆਹ ਦੇਖੋ ਰੋਡ ਦਾ ਹਾਲ ਦੇਖੋ ਤੁਸੀਂ।
ਬਦਲਾਅ ਲੱਗਦਾ ਨਹੀਂ ਦਸ ਪਰਸੈਂਟ ਵੀ ਬਦਲਾਅ ਹੈਗਾ ਵਾ ਇੱਥੇ? ਬਦਲਾਅ ਆਇਆ ਮਾੜਾ ਮੋਟਾ?
ਸਰ ਦੇਖ ਦੇਖੋ ਜੀ, ਆਪਾਂ ਇੰਨਾ ਕਹਿ ਨਹੀਂ ਸਕਦੇ ਕਿਸੇ ਵੀ ਗੌਰਮੈਂਟ ਨੂੰ, ਠੀਕ ਹੈ ਨੀ, ਮਗਰ ਆਪਾਂ ਇਹ ਕਹਿੰਦੇ ਹਾਂ ਕਿ ਪ੍ਰਸ਼ਾਸਨ ਨੂੰ ਤੇ ਆਪਣਾ ਹਰੇਕ ਮਿਆਂਦੇ ਨੂੰ ਆਪਣਾ ਆਪਣਾ ਕੰਮ ਕਰਨਾ ਚਾਹੀਦਾ।
ਪ੍ਰਸ਼ਾਸਨ ਤਾਂ ਉਹ ਜਾਂਦੇ ਪਏ ਨੇ।
ਉਹ ਦੇਖੋ ਜੀ ਹੁਣ ਇੰਨੇ ਇੰਨੇ ਇੱਥੋਂ ਦੇਖੋ ਸੁਖਬੀਰ ਬਾਦਲ ਸਾਹਿਬ ਜੀ ਪਿਛਲੇ ਹਫਤੇ ਨਿਕਲੇ ਨੇ, ਉਹਨਾਂ ਨੇ ਗੱਡੀ ਨਹੀਂ ਰੋਕੀ।
ਹੂੰ ਇੱਥੇ
ਇੱਥੇ ਹੀ ਲੁਧਿਆਣੇ 'ਚ ਉਹਨਾਂ ਦਾ ਕਾਫਲਾ ਸੀਗਾ, ਕਾਫਲਾ ਲੰਘਾਤਾ ਉਹਨਾਂ ਨੇ, ਪ੍ਰਸ਼ਾਸਨ ਨੇ, ਗੱਡੀ ਕਿਸੇ ਨੇ ਨਹੀਂ ਰੋਕੀ। ਬਹੁਤ ਬੁਰਾ ਹਾਲ ਆ ਦੇਖੋ ਲੋਕਾਂ, ਲੋਕ ਤਾਂ ਆਪ ਕਹਿ ਰਹੇ ਨੇ ਕਿ ਹਾਂ ਵੀ ਬਹੁਤ ਦਿੱਕਤਾਂ ਆ ਰਹੀਆਂ ਨੇ, ਬਹੁਤ ਪਰੇਸ਼ਾਨੀਆਂ ਹੋ ਰਹੀਆਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਇਹੀ ਪਰੇਸ਼ਾਨੀ ਰਹਿਣੀ ਹੈ, ਜੇ ਇਦੋਂ ਵੀ ਬੱਦਰ ਹਾਲ ਹੋ ਜਾਣੇ ਆ ਜੀ।
ਅੱਛਾ, ਸਾਡੇ ਨਾਲ ਹੋਰ ਵੀ ਲੋਕ। ਤੁਸੀਂ ਅੱਗੇ ਅੱਗੇ ਜਾਣ ਲੱਗੇ ਡਰ ਲੱਗਦਾ ਪਿਆ ਵਾ ਪਾਣੀ 'ਚ?
ਬਿਲਕੁਲ ਡਰ ਲੱਗਦਾ ਬਾਈ। ਵੀ ਦੇਖੋ ਨਾ, ਹੁਣ ਤੁਸੀਂ ਅੱਗੇ ਵੀ ਇੱਕ ਵਾਰੀ ਪੋਸਟ ਪਾਈ ਸੀਗੀ, ਠੀਕ ਹੈ ਨਾ? ਹੁਣ ਉਹਦੇ ਨਾਲ ਹੋਇਆ ਤਾਂ ਕੁਝ ਵੀ ਨਹੀਂ, ਨਾ ਪਾਣੀ ਕੱਢਿਆ ਜਾਂਦਾ ਉਸੇ ਟਾਈਮ, ਨਾ ਕੋਈ ਕੁਛ। ਤੇ ਪਾਣੀ ਦਾ ਅੱਜ ਵੀ ਉੱਥੇ ਦਾ ਉੱਥੇ ਹੀ ਖੜਾ ਵਾ। ਤੁਸੀਂ ਹਾਲਤ ਦੇਖਿਓ, ਜਦੋਂ ਪਾਣੀ ਖਾਲੀ ਹੋ ਜਾਊਗਾ ਨਾ, ਉਸ ਤੋਂ ਬਾਅਦ ਦੇਖਿਓ ਇਹਦੀ ਹਾਲਤ ਕੀ ਆ।
ਕਿੱਥੇ ਹੁੰਦਾ ਕੀ ਆ ਬਾਅਦ ਵਿੱਚ?
ਬਾਅਦ ਵਿੱਚ ਹੋਣਾ ਕੀ ਹੈ ਵੀਰੇ, ਇੱਕ ਤਾਂ ਇਹ ਪੂਰਾ ਕਰੈਕ ਹੋ ਗਿਆ ਹੋਇਆ, ਠੀਕ ਹੈ ਨਾ?
ਹਾਂ
ਇਹਦੇ ਜਿਹੜੇ ਐਕਸਪੈਂਸ਼ਨ ਜੁਆਇੰਟਸ ਹੁੰਦੇ ਆ, ਉਹ ਬਿਲਕੁਲ ਹੀ ਲੂਜ਼ ਹੋ ਗਏ ਹੋਏ ਆ ਸਾਰੇ। ਜਿਹੜੇ ਲੋਹੇ ਦੇ ਆਪਾਂ ਵਿੱਚ ਪਾਣੇ, ਐਕਸਪੈਂਸ਼ਨ ਜੁਆਇੰਟਸ ਪਾਣੇ ਆ, ਉਹ ਸਾਰੇ ਲੂਜ਼ ਹੋ ਚੁੱਕੇ ਹੋਏ ਆ। ਤੇ ਇਹਨਾਂ ਨੂੰ ਵੀ ਰਿਪੇਅਰ ਕਰਨਾ ਚਾਹੀਦਾ, ਤਾਂ ਹੀ ਪਾਣੀ ਨਿਕਲੂਗਾ ਨਾ ਇਹਦਾ।
ਇਹ ਲੁਧਿਆਣਾ ਇੱਥੇ ਹੁਣ ਆਹ ਦੇਖੋ ਕਲਾਕਾਰੀ ਕੀਤੀ ਆ, ਕਈ ਜਗ੍ਹਾ ਲਿਖਿਆ ਸਮਾਰਟ ਸਿਟੀ ਲੁਧਿਆਣਾ। ਸਮਾਰਟ ਹੈਗੀ ਆ?
ਸਮਾਰਟ ਤਾਂ ਵੀਰੇ ਬਹੁਤ ਹੈਗੀ ਆ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਗੱਲ ਇਹ ਵੀ ਉਹਦੀ ਮੇਨਟੇਨੈਂਸ ਨਹੀਂ ਨਾ ਹੈਗੀ, ਮੇਨਟੇਨੈਂਸ ਹੋਣੀ ਜ਼ਰੂਰੀ ਆ।
ਮੇਨਟੇਨੈਂਸ ਦੇ ਵਿੱਚ ਕਮੀ ਹੈ?
ਬਿਲਕੁਲ ਕਮੀ ਹੈ ਬਾਈ।
ਤੇ ਇੱਥੇ ਉਹੀ ਜਗ੍ਹਾ ਇਹ ਜਿ- ਕਹਿੰਦੇ ਵੀ ਜਿੱਥੇ ਨੰਬਰ ਪਲੇਟਾਂ ਨਿਕਲੀਆਂ ਕਈਆਂ ਗੱਡੀਆਂ ਦੀਆਂ, ਕਈ ਲੋਕਾਂ ਨੇ ਇੱਥੋਂ ਪੈ ਕਢਾਉਣ ਦੇ ਲਈ ਪੈਸੇ ਵੀ ਮੰਗੇ ਜਦੋਂ ਗੱਡੀ ਕਢਾਈ ਕਿਸੇ ਨੇ ਪ੍ਰਵਾਸੀਆਂ ਦੇ ਵੱਲੋਂ।
Maybe, I don't know, <laughs> ਮੈਨੂੰ ਨਹੀਂ ਪਤਾ ਇਸ ਬਾਰੇ।
ਪਤਾ ਨਹੀਂ ਇਸ ਬਾਰੇ?
ਨਹੀਂ, ਇਸ ਬਾਰੇ ਨਹੀਂ, ਮੈਨੂੰ ਨਹੀਂ ਪਤਾ।
ਲੁਧਿਆਣੇ 'ਚ ਹੋਰ ਕਈ ਕਿਹੜੀ ਜਗ੍ਹਾ ਘੁੰਮ ਕੇ ਆਏ ਹੋ ਹੁਣ ਫਿਰ?
ਮੈਂ ਤਾਂ ਫਿਲਹਾਲ ਇੱਥੇ ਦੁਗਰੀ ਹੋ ਕੇ ਆਇਆ ਬਾਈ।
ਹੈਗਾ ਉੱਥੇ ਪਾਣੀ?
ਹਾਂ ਹੈਗਾ, ਪਰ ਉੱਥੇ ਇੰਨਾ ਨਹੀਂ ਹੈਗਾ, ਉੱਥੇ ਘੱਟ ਆ।
ਇੱਧਰਲੇ ਪਾਸੇ ਸਮਾਰਟ ਸਮਾਰਟ ਆ ਮਤਲਬ।
ਇੱਦਾਂ ਹਾਂ, thank you, thank you so much.
ਸੋ ਇਹ ਲੋਕ ਨੇ ਜਿਹੜੇ ਬਹੁਤ ਪਰੇਸ਼ਾਨ ਨੇ। ਹੁਣ ਇੱਕ ਤਸਵੀਰਾਂ ਤੁਹਾਨੂੰ ਹੋਰ ਦਿਖਾਉਣੇ ਆ ਕਿ ਇੱਧਰਲੇ ਪਾਸੇ ਦੇਖੋ ਕਿ ਮਾਲ ਲੋਡ ਕਰਕੇ ਵੀਲਰ ਆਉਂਦੇ ਪਏ ਨੇ, ਫੋਰ ਵੀਲਰ ਜਾਂ ਥ੍ਰੀ ਵੀਲਰ, ਤੇ ਉਹ ਦੂਸਰੇ ਪਾਸੇ ਪਿੱਛੇ ਲੋਕ ਜਿਹੜੇ ਨੇ ਉਹ ਆਉਂਦੇ ਜ਼ਰੂਰ ਪਏ ਨੇ, ਡਰਦੇ ਆ ਕਿਉਂਕਿ ਹਰ ਜਗ੍ਹਾ ਤੇ ਟੋਏ ਨੇ, ਗੱਡੇ ਬਣੇ ਹੋਏ ਨੇ ਔਰ ਨਿਕਾਲਣਾ ਕੋਈ ਵੀ ਵਹੀਕਲ ਬੜਾ ਮੁਸ਼ਕਲ ਹੋ ਜਾਂਦਾ ਹੈ। ਹੁਣ ਬਜ਼ੁਰਗਾਂ ਦੀ ਇੱਕ ਜਿਹੜੀ ਆ ਸਕੂਟੀ ਖੜ ਗਈ ਆ ਇੱਥੇ ਰਾਹ ਦੇ ਵਿੱਚ, ਤਾਂ ਬਹੁਤ ਪਰੇਸ਼ਾਨੀ ਜਿਹੜੀ ਆਮ ਲੋਕਾਂ ਨੂੰ ਆ ਰਹੀ ਹੈ। ਜਿਹੜਾ ਨੌਜਵਾਨ ਹੈ, ਅਗਰ ਉਸਦੀ ਕੋਈ ਗੱਡੀ ਜਾਂ ਵਹੀਕਲ ਕੋਈ ਰੁਕ ਜਾਵੇ ਪਾਣੀ ਦੇ ਵਿੱਚ ਤਾਂ ਉਹ ਧੱਕਾ ਮਾਰ ਕੇ ਕਿਸੇ ਕਿਸੇ ਤਰੀਕੇ ਨਾਲ ਨਿਕਲ ਆਊ, ਲੇਕਿਨ ਬਜ਼ੁਰਗਾਂ ਨੂੰ ਬਹੁਤ ਮੁਸ਼ਕਲ ਹੁੰਦੀ ਹੈ। ਬਜ਼ੁਰਗ ਇਹ ਜਿਹੇ ਹਾਲਾਤਾਂ ਦੇ ਵਿੱਚ ਕੀ ਕਰਨਗੇ? ਤਾਂ ਇਹ ਸਮਾਰਟ ਸਿਟੀ ਲੁਧਿਆਣਾ ਦੀਆਂ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ ਇਸ ਵੇਲੇ ਕਿ ਜਿਹੜੇ ਲੋਕ ਇਸ ਲੁਧਿਆਣਾ ਦੇ ਵਿੱਚ ਰਹਿ ਰਹੇ ਨੇ ਕਿ ਕੁਝ ਟਾਈਮ ਦੀ ਹੀ ਬਾਰਿਸ਼ ਹੈ ਜਿਹੜੀ ਉਹ ਹੋਈ ਹੈ ਔਰ ਕੁਝ ਟਾਈਮ ਦੀ ਬਾਰਿਸ਼ ਦੇ ਨਾਲ ਹੀ ਜਿਹੜੇ ਇੱਥੇ ਜਲਥਲ ਹੋ ਗਈ ਹੈ। ਅੱਗੇ ਨਹੀਂ ਜਾ ਰਹੇ ਤੁਸੀਂ?
ਆਹ ਅੱਗੇ ਪਾਣੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ।
ਅੱਗੇ ਨਹੀਂ ਜਾ ਰਹੇ? ਮੈਂ ਕਿਹਾ ਹੋਰ ਵੀ ਜਗ੍ਹਾ ਤੇ ਹੈਗੀ ਆ।
ਹੋਰ ਸਾਰੇ ਪੁਲਾਂ ਤੇ ਹੀ ਆਈ, ਸਾਰੇ ਜਗ੍ਹਾ ਦੇ ਪੁਲਾਂ ਗਰੁੱਪ।
ਕੀ ਲੁਧਿਆਣਾ ਲੱਗਦਾ ਸਮਾਰਟ ਸਿਟੀ ਲੁਧਿਆਣਾ ਬਣਿਆ ਹੋਇਆ ਵਾ?
ਨਾ ਜੀ, ਇਹ ਮਸ਼ਾਨ ਘਾਟ ਬਣਿਆ, ਮਸ਼ਾਨ ਕਿਹਦੀ ਹੁਣ ਬਣਿਆ ਮਸ਼ਾਨ ਘਾਟ ਕਹੋ।
ਹਾਂ, ਸ਼ਮਸ਼ਾਨਘਾਟ ਕਿਉਂ ਐਦਾਂ ਕਾਹਤੋਂ?
ਹੋਰ ਉਹ ਪਾਣੀ ਕਿਸੇ ਪਾਸੇ ਸੁਣਾਈ ਹੈ ਨਹੀਂ ਗੀ, ਚਾਰ ਚੁਫੇਰੇ ਸੜਕਾਂ ਭਰੀਆਂ ਪਈਆਂ ਨੇ। ਇਹ ਗੌਰਮੈਂਟ ਨੂੰ ਇਹ ਚਾਹੀਦਾ ਵੀ ਇਹ ਤੇ ਕਿ- ਇਹਦੀ ਰਿਪੇਅਰ ਕਰੇ, ਇੱਥੇ ਬੰਦੇ ਦੀ ਡਿਊਟੀ ਚਾਹੀਦੀ ਹੈ ਬੰਦੇ ਦੀ ਪੁਲ ਜਾਂ ਮੀਂਹ ਪੈਂਦਾ।
ਹਰ ਕੋਈ ਇੱਥੇ ਹਰਕਿਆ ਹੋਇਆ ਹੈ ਕਿਉਂਕਿ ਜਦੋਂ ਅਸੀਂ ਆਦੇ ਵੀ ਦੋ ਵਹੀਕਲ ਤੇ ਟੂ ਵੀਲਰ ਵਹੀਕਲ ਦੇ ਉੱਤੇ ਨਿਕਲਦੇ ਆ ਤਾਂ ਅਕਸਰ ਲੁਧਿਆਣਾ ਦੇ ਵਿੱਚ ਛੱਡੋ, ਪੂਰੇ ਪੰਜਾਬ ਭਰ ਦੇ ਵਿੱਚ ਜੇ ਕਿਤੇ ਵੀ ਅਸੀਂ ਦੇਖਾਂਗੇ ਜਾਂ ਦੁਨੀਆ 'ਚ ਕਿਤੇ ਦੇਖਾਂਗੇ ਤਾਂ ਜਦੋਂ ਪਾਣੀ ਖੜਦਾ ਹੈ ਤਾਂ ਹਰ ਕੋਈ ਪਰੇਸ਼ਾਨ ਹੁੰਦਾ ਹੈ। ਸੋ ਇੱਥੇ ਨੌਜਵਾਨ ਹੈ ਜਿਹੜਾ ਉਹ ਵੀ ਰੁਕਣਾ ਪਿਆ ਉਸ ਨੂੰ, ਡਿਲੀਵਰੀ ਕਰਦਾ ਪਿਆ। ਵੀਰ, ਡਿਲੀਵਰੀ ਕਰਨ ਇੱਕ ਤਾਂ ਮੀਂਹ ਦੇ ਵਿੱਚ ਤੁਸੀਂ ਜਾ ਰਹੇ ਹੋ ਹਨਾ, ਦੂਸਰੇ ਨਾਲ ਪਾਣੀ ਪਾਣੀ ਹੋਇਆ ਪਿਆ ਲੁਧਿਆਣਾ ਦੇ ਵਿੱਚ, ਔਖ ਵੀ ਹੁੰਦਾ ਹੋਊ।
ਹਾਂਜੀ ਹਾਂਜੀ, ਉਹ ਤਾਂ ਔਫ ਤਾਂ ਹੁੰਦਾ ਹੀ ਹੈਗਾ ਭਾਜੀ, ਪਰ ਹੁਣ ਮੀਂਹ ਕਰਿਆ, ਹੁਣ ਜਿਹਨੂੰ ਪੈਸੇ ਦੀ ਲੋੜ ਹੈ ਉਹ ਤਾਂ ਕੰਮ ਕਰੂਗਾ ਹੀ ਭਾਜੀ।
ਇੱਥੇ ਮੀਂਹ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਪਾਣੀ ਖੜਿਆ ਹੋਇਆ? ਬਦਲਾਅ ਲੱਗਦਾ ਵੀ ਪੰਜਾਬ 'ਚ ਬਦਲਾਅ ਹੋਇਆ ਵਾ?
ਬਦਲਾਅ ਤਾਂ ਕੀ ਆ ਭਾਜੀ, ਬਦਲਾਅ ਕੁਛ ਨਹੀਂ ਹੋਇਆ, ਬਸ ਇੱਦਾਂ ਹੀ ਆ।
ਲੱਗਦਾ ਨਹੀਂ ਬਦਲਾਅ ਹੋਇਆ?
ਨਹੀਂ।
ਇਹ ਇਕੱਲੇ ਇਹੀ ਜਗ੍ਹਾ ਪਾਣੀ ਹੈ ਕਿ ਪੂਰੇ ਲੁਧਿਆਣੇ 'ਚ ਪਾਣੀ ਖੜਾ ਵਾ?
ਨਹੀਂ, ਜਿੱਥੇ ਹੁਣ ਗੱਡੇ ਹੈਗੇ ਆ, ਉੱਥੇ ਤਾਂ ਪਾਣੀ ਖੜੂਗਾ ਹੀ, ਜਿੱਥੇ ਪਾਣੀ ਨਹੀਂ ਲੰਘਦਾ ਉੱਥੇ ਤਾਂ ਖੜੂਗਾ ਹੀ ਪਾਣੀ।
ਸੋ ਇਹ ਨੌਜਵਾਨ ਜਿਹੜੇ ਡਿਲੀਵਰੀ ਕਰਨ ਦੇ ਲਈ ਨਿਕਲੇ ਨੇ ਇੱਥੋਂ ਔਰ ਵਾਰ-ਵਾਰ ਰੁਕਣਾ ਪੈ ਰਿਹਾ ਕਈ ਜਗ੍ਹਾ ਦੇ ਉੱਤੇ ਇਹਨਾਂ ਨੂੰ ਵੀ।